ਉਹ ਕਿਉਂ ਚੰਨੀ, ਮੈਂ ਤੇਰਾ ਕੁਛ ਦੇਣਾ ਭੈਣ ਦਿਆ ਵੀਰਾ, ਹੈਂ? ਤੂੰ ਮੈਨੂੰ ਲੋਕਾਂ ਦੇ ਘਰੇ ਜਾ ਜਾ ਭੰਡੀ ਜਾਂਦਾ ਵੀ ਸੁੱਖਾ ਆਇਆ, ਸੁੱਖਾ ਆਇਆ। ਤੂੰ ਮੇਰੀ ਆਖਰੀ ਵਾਰ ਗੱਲ ਸੁਣ ਲੈ, ਜੇ ਤੂੰ ਐ ਨਾ ਨਾ ਮੈਨੂੰ ਭੰਡਣੋਂ ਹਟਿਆ, ਫਿਰ ਮੈਂ ਲੋਕਾਂ ਨੂੰ ਉਹ ਲਿਸਟ ਦਿਖਾਈ ਦੇਣੀ ਆ ਜਿਹੜੇ ਤੂੰ ਮੇਰੇ ਪੈਸੇ ਦੇਣੇ ਆ, ਮੈਨੂੰ ਕੁੰਡੀਆਂ ਲਾਈਆਂ ਨੇ। ਮੇਰਾ ਮੂੰਹ ਨਾ ਖੁਲਾ ਹੁਣ ਜਨਤਾ ਮੂਹਰੇ। ਉਹ ਕਿਆ ਗੱਲ ਕਰਤੀ ਯਾਰ, ਮੈਂ ਤੈਨੂੰ ਕਿਹੜੇ ਟਾਈਮ ਭੰਨਤਾ, ਹੈਂ? ਕਿਹੜੇ ਟਾਈਮ ਲੋਕਾਂ 'ਚ ਤੇਰੀ ਭੰਡੀ ਕਰਤੀ? ਐਵੇਂ ਤੂੰ ਯਾਰ ਝੂਠ ਬੋਲੀ ਜਾਨਾ, ਮੈਨੂੰ ਬਦਨਾਮ ਕਰੀ ਜਾਨਾ ਮੈਨੂੰ, ਹੈਂ? ਮੈਨੂੰ ਦੱਸ ਤਾਂ ਸਹੀ, ਤੈਨੂੰ ਕਿਹਾ ਕਿਹਨੇ ਆ? ਪੱਕਾ ਮਜੀਠੀਏ ਵਰਗੇ ਨੇ ਕਿਹਾ ਹੋਊਗਾ ਨਾ, ਐਵੇਂ ਬਸ ਉਹ ਤਾਂ ਐਵੇਂ ਕਹਿੰਦਾ ਰਹਿੰਦਾ ਆਪਣੇ 'ਚ ਫੁੱਟ ਪਾਉਣ ਲਈ। ਉਹ ਨਾ, ਮੈਨੂੰ ਕਿਸੇ ਮਜੀਠੀਏ ਨੇ ਨਹੀਂ ਕਿਹਾ ਭਰਾਵਾ, ਮੈਂ ਤੈਨੂੰ ਆਪ ਸੁਣਿਆ, ਮੈਂ ਬੁੜਿਆਂ ਕੋਲ ਗੱਲਾਂ ਕਰਦੇ ਹੈਂ, ਕੈਪਟਨ ਸਾਹਿਬ ਕੋਲ ਤੂੰ ਗੱਲਾਂ ਕੀਤੀਆਂ ਵੀ ਸੁੱਖਾ ਐ, ਫਲਾਨਾ ਢਿਮਕਾ ਐ, ਜੋ ਮਰਜ਼ੀ ਆ, ਤੂੰ ਮੇਰੀ ਭੰਡੀ ਕਰਦਾ, ਐ ਲੈਣੇ ਪਏ ਮੈਂ ਤਾਂ ਦੱਸ ਤੋਂ ਮੈਂ ਤਾਂ ਕੀ ਲੈਣਾ ਵਾ ਮੈਂ, ਹੈਂ? ਝੂਠ ਬੋਲੀ ਜਾਨਾ ਸਾਰੀ ਦੁਨੀਆ ਮੂਹਰੇ, ਐਵੇਂ ਬਦਨਾਮ ਕਰਦੇ ਹੋ। ਯਾਰ ਖੜੇ ਤਾਂ ਵੀ ਮਾੜਾ, ਨਾ ਖੜੇ ਤਾਂ ਵੀ ਮਾੜਾ। ਬਸ ਠੀਕ ਆ, ਲੱਗ ਗਿਆ ਪਤਾ, ਤਾਂ ਹੀ ਤੇਰਾ ਹੁਣ ਰਿਸ਼ਤਾ ਨਹੀਂ ਕਰਾਉਣਾ। ਚੰਨੀ, ਰਹਿ ਕੁਵਾਰਾ ਛੜਾ, ਤੂੰ ਵੀ ਪਕਾਉਣੀਆਂ ਪੈਣ ਤੈਨੂੰ ਆਪ ਰੋਟੀਆਂ।